ਤੇ
ਖੁਸ਼ੀ, ਹੁਣ ਦੋ ਕੁ ਵੀਕ ਰਹਿ ਗਏ ਆ, ਫਿਰ ਪੰਜਾਬ ਦੇ ਮੇਲੇ, ਆਸਟ੍ਰੇਲੀਆ ਦੇ ਵਿੱਚ, ਨਿਊਜ਼ੀਲੈਂਡ 'ਚ ਕਬੱਡੀ, ਕੀ ਪਲੈਨਿੰਗ ਆ ਅੱਗੇ?
ਇਹਨਾਂ ਦੀ ਵੱਡੀ
ਪਲੈਨਿੰਗ ਕੁਛ ਨਹੀਂ ਬਾਈ, ਐਤਕੀ ਮੈਨੂੰ ਲੱਗਦਾ ਮੇਰਾ ਇੰਡੀਆ ਜਾਣ ਦਾ ਬਣਨਾ ਨਹੀਂ ਚੱਕਰ, ਤੇ ਲਾਸਟ ਈਅਰ ਮੈਂ ਲਵਾਇਆ ਸੀ ਤੇ ਐਤਕੀ ਮੈਂ ਨਿਊਜ਼ੀਲੈਂਡ ਜਾ ਰਿਹਾ ਸਿੱਖ ਗੇਮਾਂ ਤੇ, ਤੇ ਹੋ ਸਕਿਆ ਤੇ ਉੱਥੇ ਭਾਜੀ ਉਹਨਾਂ ਨਾਲ ਗੱਲ ਕਰਕੇ ਇੱਕ ਵਰਲਡ ਕੱਪ ਵੀ ਹੋ ਰਿਹਾ,
ਵੈਰੀ ਨਾਈਸ,
ਦੂਜੇ ਪਾਸੇ
ਉਹ ਵੀ ਖੇਡਾਂਗੇ ਤੇ ਨਿਊਜ਼ੀਲੈਂਡ ਦਾ ਸੀਜ਼ਨ ਖੇਡਾਂਗੇ। ਉਸ ਤੋਂ ਬਾਅਦ ਆਪਦਾ ਆਫ ਸੀਜ਼ਨ ਸਟਾਰਟ ਕਰਾਂਗੇ, ਕਿਉਂਕਿ ਮੈਂ ਐਥਲੈਟਿਕ ਚੋਂ ਆਇਆ, ਕਿਉਂਕਿ ਐਥਲੈਟਿਕ ਦੇ ਵਿੱਚ ਨੌਂ ਮਹੀਨੇ ਆਫ ਸੀਜ਼ਨ ਤੇ ਤਿੰਨ ਮਹੀਨੇ ਸੀਜ਼ਨ।
ਨਹੀਂ ਕਰ ਰਿਹਾ। ਪਾਸੇ ਜਿਹੜਾ
ਮੈਂ ਵੀ ਚਾਹੁੰਦਾ ਵੀ ਇੱਕ ਠੋਕ ਕੇ ਜੇ ਛੇ ਮਹੀਨਿਆਂ ਦਾ ਆਫ ਸੀਜ਼ਨ ਲਾ ਕੇ ਤੇ ਅਗਲੇ ਸਾਲ ਸੀਜ਼ਨ ਦੀ ਤਿਆਰੀ ਕੀਤੀ ਜਾਵੇ।
ਤੇ ਜਿਹੜਾ ਕੋਚ
ਤਾਂ ਕਰਕੇ ਮੈਂ ਐਤਕੀ ਆਫ ਸੀਜ਼ਨ ਆਫ ਭਾਲਦਾ ਵੀ ਬਹੁਤ ਬਾਬੇ ਦੀ ਮਿਹਰ ਨਾਲ ਕਿਰਪਾ ਰਹੀ, ਮੈਚ ਖੇਡੇ ਆ, ਬਹੁਤ ਜ਼ੋਰ ਮਾਰਿਆ, ਸਰੀਰ ਤੋੜਿਆ, ਤੇ ਹੁਣ ਚਾਹੁੰਦੇ ਆ ਵੀ ਆਫ ਸੀਜ਼ਨ ਦੇ ਵਿੱਚ ਇਹਦੀ ਰਿਕਵਰੀ ਕਰੀਏ ਤੇ ਮੇਨਟੇਨੈਂਸ ਜ਼ਰੂਰ ਕਰੀਏ।
ਜਿਹੜੇ ਜ਼ਰੂਰ ਜਿਹੜਾ
ਖੁਸ਼ੀ ਵੀਰ, ਪਰ ਇਹ ਵਾਇਰਲ ਹੋ ਜਾਣੀ ਆ ਵੀ ਖੁਸ਼ੀ ਪੰਜਾਬ ਨਹੀਂ ਆ ਰਿਹਾ, ਉੱਤੇ ਟਾਈਟਲ ਲੱਗ ਲੱਗ ਕੇ ਜਿਹੜੇ ਚੱਲ ਜਾਣੇ ਲੋਕਾਂ ਕੋਲੇ।
ਵੱਲੋਂ
ਹਾਂਜੀ ਬਾਈ, ਹੋ ਤਾਂ ਜਾਣੀ ਆ, ਪ੍ਰਮਾਤਮਾ ਦੀ ਮਿਹਰ ਆ, ਉਹਨਾਂ ਦੇ ਵਾਇਰਲ ਹੋਣ ਨਾਲ ਹੀ ਆਪਾਂ ਇੱਥੇ ਪਹੁੰਚੇ ਆ ਨਾ।
ਵੈਰੀ ਗੁੱਡ,
ਜੇ ਉਹ ਆਪਣੀਆਂ ਚਾਹਣ ਵਾਲੀਆਂ ਆਪਣੀਆਂ ਚੀਜ਼ਾਂ ਨੂੰ, ਨਿੱਕੇ ਨਿੱਕੇ ਚੀਜ਼ਾਂ ਨੂੰ ਵੀ ਵਾਇਰਲ ਕਰਦੇ ਰਹਿੰਦੇ ਆ।
ਦੂਜਾ ਮਾਨ
ਪਰ ਹੁਣ ਕਰੀਏ ਕੀ, ਇੱਥੇ ਵੀ ਬਹੁਤ ਜ਼ਿੰਮੇਵਾਰੀਆਂ ਨੇ, ਘਰ ਦੀਆਂ ਵੀ ਜ਼ਿੰਮੇਵਾਰੀਆਂ ਨੇ, ਹੋਰ ਬਹੁਤ ਕੰਮ ਨੇ ਹਨਾ। ਤਾਂ ਕਰਕੇ ਹੁੰਦਾ ਵੀ ਚਲੋ ਕਬੱਡੀ ਖੇਡਦੇ ਆ, ਇਹ ਮਿਹਨਤ ਕਰਕੇ ਜਿੰਨੀ ਕੁ ਹੈਗੀ ਆ, ਹੁਣ ਮਿਹਨਤ ਕਰਕੇ ਖੇਡ ਜਾਣੀ ਆ, ਕਿਉਂਕਿ ਆਪਾਂ ਯੰਗਸਟਰ ਤਾਂ ਹੈ ਨਹੀਂਗੇ। ਹੁਣ ਤਾਂ ਬਾਡੀ ਮੇਨਟੇਨੈਂਸ ਵੱਧ ਭਾਲਦੀ ਆ ਤੇ ਗੇਮ ਘੱਟ ਭਾਲਦੀ ਆ। ਉਹ ਟਾਈਮ ਹੁੰਦਾ ਵੀ ਗੇਮ ਜ਼ਿਆਦਾ, ਮੇਨਟੇਨੈਂਸ ਘੱਟ, ਉਹ ਜਵਾਨੀ ਪਹਿਲੇ ਦੀ ਆ। ਹੁਣ ਤਾਂ ਬਾਡੀ ਨੂੰ ਮੇਨਟੇਨ ਕਰਕੇ ਵੀ ਜਿੰਨਾ ਕੁ ਹੈਗਾ ਵੀ ਓਨਾ ਕੁ ਚਿਰ ਖੇਡ ਲਾਂਗੇ।
Very good.